ਅੱਜ ਨਾ ਚੰਡੀਗੜ੍ਹ ਲੁਧਿਆਣਾ ਹਾਈਵੇ ਦੇ ਉੱਪਰ ਪਹੁੰਚੇ ਆ, ਸ਼ਹਿਰ ਮੋਰਿੰਡਾ ਦੇ ਬਾਹਰ। ਇੱਕ ਵਾਰ ਉੱਪਰ ਦੀਆਂ ਡਰੋਨ ਦੀਆਂ ਤਸਵੀਰਾਂ ਦੇਖ ਲਓ ਵੀ ਐਸਕੇ ਟੈਕਸਟਾਈਲ ਵਾਲਿਆਂ ਦਾ ਗੋਦਾਮ ਹੈ, ਕਹਿੰਦੇ ਧੱਕਾ ਖੜਕ ਰਿਹਾ। ਜੇ ਰੋਡ ਦੀ ਗੱਲ ਕਰੀਏ, ਰੋਡ ਦੇ ਉੱਪਰ ਗੱਡੀਆਂ ਦੀਆਂ ਲਾਈਨਾਂ ਲੱਗੀਆਂ ਹੋਈਆਂ। ਜੇ ਅੰਦਰ ਗੋਦਾਮ ਦੇ ਵਿੱਚ ਦੇਖੀਏ, ਡਰੋਨ ਸ਼ਾਟ ਦੇਖ ਸਕਦੇ ਹੋ ਵੀ ਲੇਡੀਜ਼ ਜੋ ਕਿ ਸੂਟਾਂ ਨੂੰ ਲੈ ਕੇ ਇਹਨਾਂ ਨੇ ਆਫਰ ਲਗਾਈ ਹੋਈ ਸੀ, ਲੋਹੜੀ ਤੱਕ ਬੰਪਰ ਸੇਲ ਲਗਾਈ ਹੋਈ ਸੀ ਐਕਸ ਐਕਸਕੇ ਟੈਕਸਟਾਈਲ ਵਾਲਿਆਂ ਨੇ, ਤਾਂ ਉਸ ਨੂੰ ਲੈ ਕੇ ਲਗਾਤਾਰ ਜਿਹੜੀ ਸੇਲ ਹੈ ਉਹ ਇੱਥੇ ਚੱਲ ਰਹੀ ਹੈ। ਤੇ ਬਾਈ ਹੋਣੀ ਸਾਡੇ ਨਾਲ ਮੌਜੂਦ ਨੇ। ਬਾਈ, ਲਗਾਤਾਰ ਸੇਲ ਚੱਲ ਰਹੀ ਹੈ, ਪੂਰਾ ਧੱਕਾ ਖੜਕ ਰਿਹਾ।
ਲਗਾ ਲਗਾਤਾਰ ਪੂਰਾ ਧੱਕਾ, ਦੇਖੋ ਕਿੰਨਾ ਰਸ਼ ਚੱਲ ਰਿਹਾ। ਦੇਖੋ ਜੀ, ਫੁੱਲ ਬੜਾ ਫੁੱਲ ਸੇਲ ਮੇਲਾ ਆ।
ਹੂੰ ਹੂੰ ਹੋਰ ਵੀ ਚੀਜ਼ਾਂ ਨਵੀਆਂ ਆਈਆਂ ਬਾਈ?
ਦੇਖੋ ਜੀ, ਕਰੋ, ਬਹੁਤ ਨਵੀਆਂ ਚੀਜ਼ਾਂ ਆਈਆਂ।
ਜਦੋਂ ਪਹਿਲਾਂ ਵੀਡੀਓ ਆਪਾਂ ਬਣਾਈ ਸੀ, ਉਸ ਤੋਂ ਬਾਅਦ ਹੋਰ ਵੀ ਨਵੀਂ ਚੀਜ਼ਾਂ ਆਈਆਂ, ਥੋੜਾ ਦੱਸਣਾ ਚਾਹੋਗੇ?
ਆਹ ਲਓ ਜੀ, ਕਟਰਾਈ ਦਾ ਸੂਟ ਵੈਲਵਟ ਡਿਜੀਟਲ ਰਹੇਗੀ, ਇੱਕ ਸੱਠ ਪਲੱਸ ਇੱਕ ਸੱਠ ਘੱਟ, ਡੇਢ ਮੀਟਰ ਬਣੇ ਵਾਲਾ ਸੂਟ ਰਹਿਣਾ ਜੀ। ਇੱਕ ਸੌ ਪਝੱਤਰ ਰੁਪਏ ਦਾ ਸੂਟ ਵੀ ਸਾਢੇ ਤਿੰਨ ਸੌ ਦਾ ਮਿਲਣਾ ਜੋੜਾ ਤੁਹਾਨੂੰ ਇੱਕ ਸੌ ਪਝੱਤਰ ਰੁਪਏ ਦਾ।
ਇੱਕ ਸੌ ਪਚੱਤਰ ਰੁਪਏ ਦਾ।
ਆ ਦੇਖੋ, ਵੈਲਵਟ ਦੇ ਨਾਲੇ ਵੈਲਵਟ ਦੀ ਰਹਿਣੀ ਆ ਸ਼ਾਲ ਡਿਜੀਟਲ ਦੇ ਵਿੱਚ, ਦੋ ਸੌ ਪਝੱਤਰ ਰੁਪਏ ਦਾ ਸੂਟ ਜੀ, ਜਿੰਨੀ ਮਰਜ਼ੀ ਕੁਆਂਟੀਟੀ ਲੈ ਜਾਓ, ਦੋ ਸੌ ਪਝੱਤਰ ਰੁਪਏ।
ਹੂੰ
ਉਸ ਤੋਂ ਬਾਅਦ ਚੈੱਕ ਕਰੋ ਜੀ, ਕਟਰਾਈ ਦਾ ਸੂਟ ਜਿਹੜਾ ਮਾਰਕੀਟ ਵਿਕ ਰਿਹਾ ਪੰਜ ਸੌ ਰੁਪਏ ਦਾ, ਆਪਾਂ ਨੇ ਦੇਣਾ ਪੰਜ ਸੌ ਰੁਪਏ ਚ ਦੋ, ਪੰਜ ਸੌ ਰੁਪਏ ਚ ਦੋ ਸੂਟ, ਸਮਝ ਲਓ ਵੀ ਢਾਈ ਸੌ ਰੁਪਏ ਦਾ ਸਿੰਗਲ ਸੂਟ।
ਹੂੰ ਪਹਿਲਾਂ ਵਾਲੀ ਵੀਡੀਓ ਤੋਂ ਕਿੰਨਾ ਰਿਸਪੌਂਸ ਰਿਹਾ ਬਾਈ?
ਬਹੁਤ ਭਾਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਕੋਈ
ਆ ਦੇਖ ਸਕਦੇ ਹੋ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ, ਪਤਾ ਨਹੀਂ ਕਿੱਥੋਂ ਕਿੱਥੋਂ ਕਸਟਮਰ ਆ ਰਹੇ। ਬਾਈ, ਕਸਟਮਰ ਕਿੱਥੋਂ ਆ ਰਹੇ ਆ, ਦੱਸ ਰਹੇ ਨੇ ਐਡਰੈਸ ਵਗੈਰਾ, ਕਸਟਮਰ ਕਿੱਥੋਂ ਆ ਰਹੇ ਨੇ?
ਆ ਦੇਖੋ ਜੀ, ਦੋ ਸੌ ਪਝੱਤਰ ਰੁਪਏ ਦਾ, ਦੋ ਸੌ ਭਾਜੀ ਕਸਟਮਰ ਤਾਂ ਬਹੁਤ ਦੂਰੋਂ ਦੂਰੋਂ ਆ ਰਿਹਾ ਜੀ, ਕੋਈ ਹਿਸਾਬ ਹੀ ਨਹੀਂ ਹੈਗਾ।
ਓਕੇ।
ਹਾਂਜੀ, ਆ ਦੇਖੋ ਜੀ, ਚੈੱਕ ਕਰੋ, ਕੈਸ਼ ਮਿਲਾਉਣ ਦਾ ਚੈੱਕ ਵਾਲਾ ਸੂਟ ਜੀ। ਆ ਲਓ, ਕੈਸ਼ ਮਿਲਾਉਣ ਦਾ ਚੈੱਕ ਵਾਲਾ ਸੂਟ ਪੰਜ ਸੌ ਦੇ ਚਾਰ ਵੀ ਇੱਕ ਸੌ ਪੱਚੀ ਰੁਪਏ ਦਾ ਸੂਟ, ਜਿੰਨਾ ਮਰਜ਼ੀ ਕਟਾ ਕੇ ਲੈ ਜਾਓ, ਬੰਦ ਦੇ ਬੰਦ ਥਾਨ ਲੈ ਜਾਓ, ਸਿੰਗਲ ਸਿੰਗਲ ਸੂਟ ਨਾਲ ਦੀ ਨਾਲ ਕਟਿੰਗ ਹੋ ਰਹੀ ਹੈ ਜੀ।
ਹੂੰ ਪੰਜ ਸੌ ਦੇ ਚਾਰ। ਲੱਗਦਾ ਬਾਈ ਕੈਂਚੀ ਨਾਲ ਦੀ ਨਾਲ ਕੱਟੀ ਜਾ ਰਹੀ ਆ।
ਦੇਖੋ ਜੀ, ਸਿੰਗਲ ਸਿੰਗਲ ਸੂਟ ਦੀ ਕੱਟ, ਪੰਜ ਸੌ ਦੇ ਚਾਰ ਵੀ ਇੱਕ ਸੌ ਪੱਚੀ ਰੁਪਏ ਦਾ।
ਹਾਂ, ਇੱਕ ਸੌ ਪੱਚੀ ਰੁਪਏ ਦਾ।
ਆ ਚੈੱਕ ਕਰੋ ਜੀ, ਸੈਮੀ ਪਿਓਰ ਦਾ ਦੁਪੱਟਾ, ਜਿਹੜਾ ਬਾਜ਼ਾਰ 'ਚ ਆਪਾਂ ਲੈਣ ਜਾਂਦੇ ਆ ਵੀ ਸੌ ਰੁਪਏ ਦਾ ਇੱਕ ਮਿਲਦਾ, ਆਪਾਂ ਨੇ ਦੇਣਾ ਸੌ ਰੁਪਏ ਦੇ ਦੋ ਦੁਪੱਟੇ, ਵੀ ਸਿਰਫ ਪੰਜਾਹ ਰੁਪਏ ਦਾ ਦੁਪੱਟਾ।
ਹੂੰ ਹੂੰ
ਆ ਲਓ ਜੀ, ਗੋਲਡਨ ਲਾਈਨਿੰਗ ਵਾਲਾ ਲੈਣਾ ਜੀ, ਆ ਲਓ ਬਨਾਰਸੀ ਦੁਪੱਟਾ ਲੈਣਾ, ਸੌ ਰੁਪਏ ਦਾ ਦੁਪੱਟਾ ਇੱਕ, ਜਿਹੜਾ ਬਾਜ਼ਾਰ 'ਚ ਦੋ ਸੌ ਦਾ ਮਿਲਦਾ।
ਪੀਸ ਵਾਧੂ ਆ ਬਾਈ ਆਪਣੇ ਕੋਲ,
ਵਾਧੂ ਵਾਧੂ ਫੁੱਲ ਸਟਾਕ। ਗੋਲਡਨ ਲਾਈਨਿੰਗ ਵਾਲਾ ਦੁਪੱਟਾ ਡੇਢ ਸੌ ਦਾ ਮਾਰਕੀਟ ਇੱਕ ਵਿਕਦਾ, ਆਪਾਂ ਨੇ ਇੱਕ ਨਾ ਇੱਕ ਫ੍ਰੀ ਵੀ ਦੋ ਦੁਪੱਟੇ ਵਾਧੂ ਡਿਜ਼ਾਈਨ ਜੀ।
ਡਿਜ਼ਾਈਨ ਡਿਜ਼ਾਈਨ ਬਥੇਰੇ ਨੇ।
ਹਾਫ ਪਿਓਰ ਦਾ ਦੁਪੱਟਾ ਲੈਣਾ, ਬਾਜ਼ਾਰ ਵਿਕ ਰਿਹਾ ਢਾਈ ਸੌ ਰੁਪਏ ਦਾ ਇੱਕ, ਆਪਾਂ ਨੇ ਇੱਕ ਨਾ ਇੱਕ ਫ੍ਰੀ ਵੀ ਇੱਕ ਸੌ ਪੱਚੀ ਰੁਪਏ ਦਾ ਦੁਪੱਟਾ, ਇੱਕ ਸੌ ਪੱਚੀ ਦਾ।
ਇੱਕ ਸੌ ਪੱਚੀ ਰੁਪਏ ਦਾ।
ਉਹਦੇ ਬਾਅਦ ਚੈੱਕ ਕਰੋ ਜੀ, ਵੈਲਵਟ ਦਾ ਸਟਾਕ ਦੁਬਾਰਾ ਫੇਰ ਰੈਡੀ ਹੋ ਗਿਆ, ਚੈੱਕ ਕਰੋ ਜੀ।
ਹੂੰ
ਸਟਿਚ ਸੂਟ ਮਿਲਣਾ ਵੈਲਵਟ ਦਾ ਜੀ, ਇਹ ਕਰੋ ਚੈੱਕ। ਆ ਲਓ, ਆ ਨਾਲ ਰਹਿਣੀ ਆ ਪਲਾਜੋ ਸਟਿਚ ਤੇ ਆ ਰਹਿਣੀ ਆ ਨਾਲ ਸ਼ਰਟ ਸਟਿਚ, ਨਾਲ ਬਾਜੂ ਦੇ ਵੀ ਵਰਕ ਤੇ ਦੁਪੱਟਾ ਵੀ ਮਿਲਣਾ, ਸ਼ਾਲ ਵੀ ਵੈਲਵਟ ਦੀ।
ਓਕੇ ਬਾਈ, ਬਣੇ ਬਣਾਏ ਦੇ ਸੂਟ ਆਉਂਦੇ
ਬਣੇ ਬਣਾਏ ਸੂਟ ਜੀ, ਮਾਰਕੀਟ ਰੇਟ ਹੈਗਾ ਪੰਦਰਾਂ ਸੌ ਰੁਪਏ, ਆਪਾਂ ਨੇ ਦੇਣਾ ਪੰਜ ਸੌ ਪਝੱਤਰ ਰੁਪਏ ਦਾ ਸੂਟ ਜੀ।
ਪੰਜ ਸੌ ਪਚੱਤਰ ਰੁਪਏ ਦਾ।
ਪੰਜ ਸੌ ਪਝੱਤਰ, ਜਿੰਨੀ ਮਰਜ਼ੀ ਫੁੱਲ ਬੜਾ ਫੁੱਲ ਕੁਆਂਟੀਟੀ ਲੈ ਜਾਓ ਜੀ, ਪੰਜ ਸੌ ਪਝੱਤਰ ਰੁਪਏ ਦੀ ਰੇਂਜ।
ਦੇਖ ਸਕਦੇ ਹੋ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਐਕਸਕੇ ਟੈਕਸਟਾਈਲ ਲਾਈਨਾਂ ਦੇ ਮੋਰਿੰਡੇ ਬਾਈਪਾਸ ਤੇ ਤਸਵੀਰਾਂ ਨੇ। ਦੇਖ ਸਕਦੇ ਹੋ ਕਿੱਦਾਂ ਗੱਡੀਆਂ ਦੀ ਲਾਈਨਾਂ ਲੱਗੀਆਂ ਹੋਈਆਂ, ਤਾਂ ਸੂਟ ਵੀ ਬੰਪਰ ਸੂਟ ਨੇ ਇੱਥੇ।
ਆਰੀ ਵਰਕ ਵਾਲਾ ਸੂਟ ਜਿਹੜਾ ਮਾਰਕੀਟ ਵਿਕ ਰਿਹਾ ਇੱਕ ਹਜ਼ਾਰ ਪੰਜਾਹ ਰੁਪਏ ਦਾ ਸੂਟ, ਠੀਕ ਹੈ ਜੀ, ਆਪਾਂ ਨੇ ਦੇਣਾ ਸਿਰਫ ਪੰਜ ਸੌ ਰੁਪਏ ਦਾ ਸੂਟ, ਪੰਜ ਸੌ ਰੁਪਏ ਦਾ।
ਸਿਰਫ ਪੰਜ ਸੌ ਰੁਪਏ ਦਾ।
ਵੀ ਨੈਕ ਦਾ ਡਿਜ਼ਾਈਨ ਦੇਖੋ, ਆਰੀ ਵਰਕ ਦਾ ਕੰਮ ਹੋਇਆ ਪਿਆ, ਬੈਕ ਤੇ ਫਰੰਟ ਡਿਜੀਟਲ, ਨਾਲੇ ਸ਼ਾਲ ਵੀ ਮਿਲਣੀ ਆ ਡਿਜੀਟਲ।
ਹੂੰ
ਰੇਟ ਕਰ ਦਿੱਤਾ ਸਿਰਫ ਪੰਜ ਸੌ ਰੁਪਏ ਜੀ।
ਬਾਈ, ਲੱਗਦਾ ਜਿਹੜੇ ਉਦੋਂ ਸੂਟ ਆਏ ਤੇ ਉਹਨਾਂ ਨਾਲੋਂ ਨਵੇਂ ਸੂਟ ਹੋਰ ਆ ਗਏ ਆਪਣੇ ਕੋਲ।
ਨਵੇਂ ਨਵੇਂ ਡਿਜ਼ਾਈਨਿੰਗ ਆ ਗਈਆਂ, ਦੇਖੋ ਜਿਵੇਂ ਵੀ ਨੈਕ ਵਾਲਾ ਨਵਾਂ ਡਿਜ਼ਾਈਨ ਆ ਗਿਆ, ਡਿਜ਼ਾਈਨਿੰਗਾਂ ਬਹੁਤ ਆ ਗਈਆਂ। ਆਹ ਲੋ ਪੇਂਟ ਵਾਲਾ ਸੂਟ, ਬ੍ਰਸ਼ ਪੇਂਟ ਵਾਲਾ, ਜਿਹਨੇ ਦੇਣ ਲੈਣ ਵਾਸਤੇ ਸੂਟ ਲੈਣੇ ਆ, ਮਾਰਕੀਟ ਮਿਲਣਾ ਤੁਹਾਨੂੰ ਪੰਜ ਸੌ ਰੁਪਏ ਦਾ ਇੱਕ, ਆਪਾਂ ਨੇ ਦੇਣਾ ਪੰਜ ਸੌ ਰੁਪਏ 'ਚ ਦੋ ਸੂਟ।
ਹੂੰ ਹੂੰ ਪੰਜ ਸੌ ਚ ਦੋ ਸੂਟ।
ਸੋ ਦੋ ਸੂਟ ਨਾਲ ਮਿਲਣਾ ਸੈਮੀ ਪਿਓਰ ਦਾ ਦੁਪੱਟਾ, ਦੁਪੱਟੇ ਤੇ ਵੀ ਬ੍ਰਸ਼ ਪੇਂਟ ਦਾ ਕੰਮ ਕੀਤਾ ਪਿਆ, ਸਿਰਫ ਢਾਈ ਸੌ ਰੁਪਏ ਦਾ ਸੂਟ।
ਹੂੰ
ਦੇਖੋ ਜੀ, ਚੈੱਕ ਕਰੋ ਜੀ, ਢਾਈ ਸੌ ਰੁਪਏ ਜੀ।
ਬਾਈ, ਕਿੰਨੇ ਦੇ ਕਿੰਨੇ ਗੋਦਾਮ ਖੁੱਲ੍ਹਾ ਰਹਿੰਦਾ ਆਪਣਾ?
ਸਵੇਰੇ ਵੀਰ ਜੀ ਨੌ ਤੋਂ ਲੈ ਕੇ ਸ਼ਾਮੀ ਸਾਢੇ ਨੌ ਦਸ ਵਜੇ ਤੱਕ ਓਪਨ ਰਹਿੰਦਾ ਜੀ।
ਠੀਕ ਹੈ,
ਆ ਕਰੋ ਚੈੱਕ ਜੀ, ਮੈਚਿੰਗ ਸੂਟ, ਮੈਚਿੰਗ ਸੂਟ ਰਹਿਣਾ ਪਿਓਰ ਵਿੰਟਰ ਦੇ ਵਿੱਚ। ਆ ਦੇਖੋ ਬਾਟਮ ਨਾਲ ਤੇ ਨਾਲ ਮਿਲਣੀਆਂ ਸ਼ਾਲ। ਰੇਟ ਕਰ ਦਿੱਤਾ ਸਿਰਫ ਤਿੰਨ ਸੌ ਰੁਪਏ ਦੀ ਰੇਂਜ 'ਚ ਜੀ, ਤਿੰਨ ਸੌ ਰੁਪਏ ਦੀ ਰੇਂਜ 'ਚ ਫੁੱਲ ਬੜਾ ਫੁੱਲ ਮਿਲੇਗੀ ਕੁਆਂਟੀਟੀ, ਜਿੰਨੀ ਮਰਜ਼ੀ ਕੁਆਂਟੀਟੀ ਲੈ ਲਓ।
ਸਿਰਫ ਤਿੰਨ ਸੌ ਰੁਪਏ ਦੀ ਰੇਂਜ 'ਚ।
ਆ ਲਓ, ਆ ਜਿਹੜਾ ਬਾਜ਼ਾਰ ਸਾਰੇ ਗਰਮ, ਜਿਹੜਾ ਬਾਜ਼ਾਰ 'ਚ ਨੌ ਸੌ ਰੁਪਏ ਦਾ ਮਿਲਦਾ ਸਿੰਗਲ ਪੀਸ, ਆਪਾਂ ਨੇ ਇੱਕ ਨਾ ਇੱਕ ਫ੍ਰੀ ਵੀ ਸਾਢੇ ਚਾਰ ਸੌ ਦਾ ਸੂਟ।
ਬਾਈ, ਸਾਰੇ ਗਰਮ ਸੂਟ ਨੇ। ਓਕੇ,
ਚਾਰ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ ਕੁਆਂਟੀਟੀ ਜਿੰਨੀ ਮਰਜ਼ੀ ਫੁੱਲ ਲੈ ਜਾਓ, ਜੇ ਲੈ ਜਾਓ ਹੋਲਸੇਲ ਵੇਚਣ ਵਾਸਤੇ, ਜੇ ਲੈ ਜਾਓ ਸਿੰਗਲ ਸਿੰਗਲ, ਸਿਰਫ ਸਾਢੇ ਚਾਰ ਸੌ ਰੁਪਏ ਦੀ ਰੇਂਜ।
ਚਾਹੇ ਸਿੰਗਲ ਲੈ ਜਾਓ।
ਆਹ ਦੇਖੋ ਜੀ, ਕਹਿੰਦਾ ਜੋਰ ਜੱਟ ਵਾਲਾ ਸੂਟ ਲੈਣਾ ਹੈ, ਬਾਜ਼ਾਰ ਵਿਕਦਾ ਛੇ ਸੌ ਸੱਤ ਸੌ ਰੁਪਏ ਦਾ, ਆਪਾਂ ਨੇ ਦੇਣਾ ਸਿਰਫ ਸਾਢੇ ਤਿੰਨ ਸੌ ਰੁਪਏ ਦਾ ਸੂਟ ਜੀ।
ਹੂੰ
ਆਹ ਕਰੋ
ਕਈ ਵਾਰ ਬਾਈ ਅਗਲੇ ਕਹਿ ਦਿੰਦੇ ਨੇ ਵੀ ਸਾਢੇ ਚਾਰ ਸੌ ਸੂਟ ਦੇ ਰਹੇ ਹੋ, ਕੁਆਂਟੀਟੀ ਵੀ ਆਹੀ ਰੇਟ ਲੱਗੂਗਾ,
ਭਾਜੀ, ਫੁੱਲ ਕੁਆਂਟੀਟੀ ਮਿਲੇਗੀ, ਜਿੰਨੀ ਮਰਜ਼ੀ ਲੈ ਜਾਓ ਜੀ। ਆ ਲਓ, ਜਿੰਨੀ ਮਰਜ਼ੀ, ਜਿੰਨੇ ਮਰਜ਼ੀ ਕਲਰ ਜੀ, ਅਲੱਗ-ਅਲੱਗ ਡਿਜ਼ਾਈਨ।
ਜਿੰਨੀ ਮਰਜ਼ੀ ਲੈ ਜਾਓ। ਕਲਰ ਵਗੈਰਾ ਬਾਈ?
ਕਰੋ ਚੈੱਕ ਇੱਧਰ ਕਲਰ ਚਾਰਟ, ਕਲਰ ਚਾਰਟ ਵਾਧੂ। ਆ ਕਰੋ ਜੀ ਵਿੰਟਰ ਦਾ ਸੂਟ, ਸੂਟ ਰਹਿਣਾ ਆਲ ਓਵਰ ਪੰਜ ਮੀਟਰ ਤੇ ਨਾਲ ਮਿਲਣੀਆਂ ਸ਼ਾਲ। ਬਾਜ਼ਾਰ ਵਿਕ ਰਿਹਾ ਜੀ ਸਾਢੇ ਤਿੰਨ ਸੌ ਚਾਰ ਸੌ ਰੁਪਏ, ਆਪਾਂ ਨੇ ਦੇਣਾ ਢਾਈ ਸੌ ਰੁਪਏ ਦਾ ਸੂਟ, ਸਿਰਫ ਦੋ ਸੌ ਪੰਜਾਹ ਰੁਪਏ ਦੀ ਰੇਂਜ 'ਚ ਵੀ ਕੁਆਂਟੀਟੀ ਦੀ ਕੋਈ ਕਮੀ ਨਹੀਂ।
ਢਾਈ ਸੌ ਰੁਪਏ ਦਾ ਸੂਟ, ਕੋਈ ਇੱਕ ਸੌ ਪਝੱਤਰ ਰੁਪਏ ਦਾ, ਕੋਈ ਢਾਈ ਸੌ ਰੁਪਏ ਦਾ, ਕੋਈ ਸਾਢੇ ਚਾਰ ਸੌ ਦਾ, ਮਤਲਬ ਸਭ ਰੇਂਜਾਂ ਨੇ ਆਪਣੇ ਕੋਲ।
ਸਭ ਅਲੱਗ-ਅਲੱਗ ਸਭ ਰੇਂਜ ਆ ਜੀ। ਕਾ ਦੇਖੋ ਮਸਲੀਨ ਦਾ ਸੂਟ, ਪਿਓਰ ਮਸਲੀਨ ਦਾ ਸੂਟ, ਧਾਗੇ ਦਾ ਵਰਕ ਤੇ ਨਾਲ ਰਹਿਣੇ ਆ ਇਸ ਤਰ੍ਹਾਂ ਦੇ ਬਾਜੂ ਵਰਕ, boutique ਵਾਲੇ ਸੂਟ।
ਹੂੰ
ਆ ਲਓ ਜੀ, ਕਰੋ ਚੈੱਕ ਇੱਧਰ। ਮਾਰਕੀਟ ਰੇਟ ਹੈਗਾ ਨੌ ਸੌ ਰੁਪਏ, ਅੱਠ ਸੌ ਰੁਪਏ, ਆਪਾਂ ਨੇ ਦੇਣਾ ਤਿੰਨ ਸੌ ਨੜਿਨਵੇਂ ਰੁਪਏ ਦਾ ਸੂਟ।
ਹੂੰ ਤਿੰਨ ਸੌ ਨੜਿਨਵੇਂ ਦਾ।
ਤਿੰਨ ਸੌ ਨੜਿਨਵੇਂ ਰੁਪਏ ਦੀ ਰੇਂਜ 'ਚ ਪੰਜ ਮੀਟਰ ਸੂਟ, ਢਾਈ ਮੀਟਰ ਮਿਲਣੀ ਆ ਚੁੰਨੀ, ਕੁਆਂਟੀਟੀ ਜਿੰਨੀ ਮਰਜ਼ੀ ਆ।
ਓਕੇ।
ਕਰੋ ਜੀ ਚੈੱਕ, ਪਿਓਰ ਬਿਫਸਨ ਘਰ ਦਾ ਬ੍ਰਾਂਡ, ਘਰ ਦਾ ਮਾਲ।
ਹੂੰ
ਜਿਹਨਾਂ ਦੇ ਲੈਣ ਵਾਸਤੇ ਸੂਟ ਲੈਣੇ ਇਸ ਤਰ੍ਹਾਂ ਦੇ ਫੈਂਸੀ ਪਿਓਰ ਕੈਂਬਰਿਕ ਦੇ ਉੱਤੇ, ਚੈੱਕ ਕਰੋ ਜੀ।
ਹੂੰ
ਆ ਲਓ, ਬਹੁਤ ਵੱਡੇ ਵੱਡੇ, ਜਿਹੜਾ ਬਾਜ਼ਾਰ 'ਚ ਮੰਨਣਾ ਲੱਖ ਰੁਪਏ ਦਾ ਬਿੱਲ, ਆਪਣੇ ਬਣਾ ਦੇਣਾ ਤੀਹ ਤੇ ਪੈਂਤੀ ਹਜ਼ਾਰ ਰੁਪਏ ਦਾ।
ਲੱਗਦਾ ਬਾਈ ਭੈਣਾਂ ਦੇ ਫਾਇਦੇ ਹੋ ਰਹੇ ਆ ਨਾ ਆਪਣੇ ਕੋਲ ਇੱਥੇ,
ਹਾਂ, ਇੰਨਾ ਫਾਇਦਾ ਹੋਣਾ ਜੀ।
ਇੰਨਾ ਫਾਇਦਾ ਹੋਣਾ ਬਾਈ।
ਆ ਦੇਖੋ ਪਿਓਰ ਕੈਂਬਰਿਕ ਦੀ ਸ਼ਰਟ, ਨੈਕ ਤੇ ਵਰਕ, ਬਾਟਮ ਰਹਿਣੀ ਆ ਪਲੇਨ।
ਦੱਸ ਦਿਓ ਬਾਈ, ਨਾਲ ਦੀ ਨਾਲ ਐਡਰੈਸ ਵੀ ਦੱਸ ਦਿਓ, ਪਹੁੰਚਣਾ ਕਿੱਥੇ ਭੈਣਾਂ ਨੇ,
ਆ ਲਓ ਜੀ, ਆ ਦੇਖੋ ਜੀ, ਆ ਚੈੱਕ ਕਰੋ ਜੀ ਦੁਪੱਟਾ ਪਹਿਲਾਂ ਇਸ ਦਾ। ਇਹ ਰੇਟ ਹੈਗਾ ਮਾਰਕੀਟ ਪੰਜ ਸੌ ਰੁਪਏ ਦਾ, ਆਪਾਂ ਨੇ ਸੂਟ ਦੇਣਾ ਇੱਕ ਸੌ ਨੜਿਨਵੇਂ ਰੁਪਏ ਦਾ, ਵੀ ਦੋ ਸੌ ਰੁਪਏ ਦਾ ਪੀਸ ਮਿਲਣਾ, ਕੁਆਂਟੀਟੀ ਜਿੰਨੀ ਮਰਜ਼ੀ ਲੈ ਲਓ।
ਕੁਆਂਟੀਟੀ ਜਿੰਨੀ ਮਰਜ਼ੀ।
ਹਾਂ ਵੀ ਆਣਾ ਕਿੱਥੇ ਦੇਖੋ, S K textile Morinda, main Ludhiana highway, opposite Raj Mahal palace.
ਹੂੰ
ਆ ਦੇਖੋ ਜੀ ਪਿਓਰ ਜਾਮ ਦਾ ਸੂਟ, ਪਿਓਰ ਜਾਮ ਦਾ ਸੂਟ ਜਿਹੜਾ ਮਾਰਕੀਟ ਵਿਕਦਾ ਜੀ ਸਾਢੇ ਸੱਤ ਸੌ ਰੁਪਏ ਦਾ ਇੱਕ। ਆ ਕਰੋ ਜੀ ਚੈੱਕ, ਪਿਓਰ ਜਾਮ ਦੀ ਸ਼ਰਟ ਰਹਿਣੀ ਆ, ਮਡਾਲ ਦੀ ਬੋਟਮ ਰਹਿਣੀ ਆ।
ਚੰਗੀ ਕੰਪਨੀ ਬਾਈ ਹੈ ਨਾ, ਜਾਮ ਦੀ ਹੈ।
ਆ ਚੰਗੇ ਘਰਾਂ ਦੇ ਮਾਲ ਜੀ। ਦੇਖੋ ਪਿਓਰ ਸੈਮੀ ਪਿਓਰ ਦਾ ਰਹਿਣਾ ਦੁਪੱਟਾ ਇਸ ਤਰ੍ਹਾਂ ਦਾ, ਇਹ ਮਿਲਣਾ ਸਿਰਫ ਤਿੰਨ ਸੌ ਪਝੱਤਰ ਰੁਪਏ ਦੀ ਰੇਂਜ 'ਚ ਜੀ।
ਹੂੰ ਤਿੰਨ ਸੌ ਪਝੱਤਰ ਰੁਪਏ ਦਾ।
ਤਿੰਨ ਸੌ ਪਝੱਤਰ ਦੀ ਰੇਂਜ 'ਚ ਕੁਆਂਟੀਟੀ ਦੀ ਕੋਈ ਕਮੀ ਨਹੀਂ, ਫੁੱਲ ਬੜਾ।
ਬਾਈ ਆਹ ਜਿਹੜਾ ਜਿੱਕਣਾ ਆਹ ਲਾਈਨਾਂ ਲੱਗੀਆਂ ਡਿਜ਼ਾਈਨਰ ਸੂਟ ਨੇ, ਇਹ ਵੀ ਸਾਰੇ ਆਪਣੇ ਕੋਲ ਸੇਲ ਲੱਗੀ ਹੋਈ ਹੈ।
ਆਹ ਦੇਖੋ ਜੀ, ਇਹ ਛਾਲ ਵੇਚੀ ਸੀਗੀ ਆਪਾਂ ਨੇ ਪਹਿਲਾਂ ਡੇਢ ਸੌ ਰੁਪਏ ਦੀਆਂ ਦੋ, ਹੁਣ ਸਟਾਕ ਰਹਿ ਗਿਆ ਥੋੜਾ ਜਿਹਾ, ਹਜ਼ਾਰ ਕਿਸ ਰਹਿ ਗਈ ਤੇ ਕਰਤੀ ਪੰਜਾਹ ਰੁਪਏ ਦੀ।
ਹੂੰ ਸਿਰਫ ਪੰਜਾਹ ਰੁਪਏ ਦੀ, ਪੰਜਾਹ ਰੁਪਏ ਦੀ,
ਪੰਜਾਹ ਰੁਪਏ ਦੀ ਸਟਾਲ ਲੈ ਜਾਓ ਜਿੰਨੀ ਮਰਜ਼ੀ, ਫੁੱਲ ਬੜਾ ਫੁੱਲ ਕੁਆਂਟੀਟੀ, ਪੰਜਾਹ ਰੁਪਏ ਦੀ ਸਟਾਲ ਜਿੰਨੀ ਮਰਜ਼ੀ ਲੈ ਜਾਓ ਜੀ। ਹਲੋ ਜਿੰਨੀ ਮਰਜ਼ੀ।
ਜਿੰਨੀ ਮਰਜ਼ੀ ਲੈ ਜਾਓ ਆਣਗੇ।
ਆ ਦੇਖੋ ਜੀ ਕਰੇਬ ਦੇ ਸੂਟ ਹੈਂਡ ਵਰਕ ਵਾਲੇ, ਜਿਹੜੇ ਮਾਰਕੀਟ ਵਿਕਦਾ ਹਜ਼ਾਰ ਬਾਰਾਂ ਸੌ ਰੁਪਏ। ਪਿਓਰ ਨੈਚੁਰਲ ਕਰੇਬ ਦੇ ਉੱਤੇ ਸਾਰਾ ਹੈਂਡ ਵਰਕ ਦਾ ਕੰਮ ਚੈੱਕ ਕਰੋ ਜੀ ਨਾਲ, ਤੇ ਨਾਲ ਦੁਪੱਟੇ ਮਿਲਣੇ ਆ ਪਿਓਰ ਚਨੌਨ ਦੇ, ਟੂ ਸਾਈਡ ਕੱਟ ਵਰਕ।
ਹੂੰ ਹੂੰ
ਇਹ ਸੂਟ ਮਿਲਣਾ ਜੀ ਛੇ ਸੌ ਰੁਪਏ ਦੀ ਰੇਂਜ 'ਚ, ਛੇ ਸੌ ਰੁਪਏ ਦੀ ਰੇਂਜ 'ਚ ਪਿਓਰ ਕਰੇਬ ਦੇ ਉੱਤੇ ਚਨੌਨ ਦੇ ਦੁਪੱਟੇ ਕੱਟ ਵਰਕ।
ਛੇ ਸੌ ਰੁਪਏ ਦੀ ਰੇਂਜ 'ਚ। ਬਈ ਜਿੰਨੀਆਂ ਭੈਣਾਂ ਆਉਂਦੀਆਂ ਉਹਨਾਂ ਨੂੰ ਹੈਂਡਲ ਕਿਸ ਤਰ੍ਹਾਂ ਕੀਤਾ ਜਾਂਦਾ ਆਪਣੇ ਕੋਲ? ਮਤਲਬ ਕਿ ਪੂਰਾ ਸਟਾਫ ਆਪਣਾ,
ਦੇਖੋ ਆਪਣੇ ਪੂਰਾ ਸਟਾਫ ਆ ਜੀ, ਇਕੱਲੇ ਇਕੱਲੇ ਟੇਬਲ ਤੇ ਕੁੜੀਆਂ ਦੀ ਡਿਊਟੀ ਲੱਗੀ ਪਈ ਆ।
ਠੀਕ ਹੈ।
ਜਿੰਨੇ ਜਿੰਨਾ ਮਰਜ਼ੀ ਸਟਾਕ ਲੈ ਜਾਓ, ਇੱਕ ਬੰਦੇ ਦੀ ਡਿਊਟੀ ਲੱਗੀ ਪਈ। ਦੇਖੋ ਖਾਦੀ ਦਾ ਸੂਟ, ਵੀਹ ਨੈਕ ਵਾਲਾ ਸੂਟ ਖਾਦੀ ਦਾ ਕਿੰਨੇ ਦਾ ਦੇ ਦੇਣਾ?
ਹੂੰ ਹੂੰ
ਤਿੰਨ ਸੌ ਨੜਿਨਵੇਂ ਰੁਪਏ ਦੀ ਰੇਂਜ 'ਚ। ਨਾਲ ਦੁਪੱਟਾ ਵੀ ਮਿਲਣਾ ਮਸਲੀਨ ਦਾ, ਚੈੱਕ ਕਰੋ ਜੀ।
ਮਤਲਬ ਕਿ ਰੇਟ ਵੀ ਇਹੋ ਜਿਹੇ ਨੇ ਵੀ ਲੋਕ ਭੱਜੇ ਭੱਜੇ ਆਉਣਗੇ ਲੱਗਦਾ।
ਰੇਟ ਤਾਂ ਜੀ ਮੈਂ ਕਿਹਾ ਜਿੱਥੇ ਮਰਜ਼ੀ ਘੁੰਮ ਲਓ, ਨਾ ਜਾਣਾ ਲੁਧਿਆਣਾ, ਨਾ ਜਾਣਾ ਕਿਤੇ ਅੰਬਾਲੇ ਜਾਣ ਦੀ ਲੋੜ, ਸਿਰਫ ਇੱਕੋ ਦੁਕਾਨ ਤੇ ਆਣਾ ਮੋਰਿੰਡਾ ਸ਼ਹਿਰ ਦੇ ਵਿੱਚ, ਐਸਕੇ ਟੈਕਸਟਾਈਲ ਤੇ ਆ ਜਾਓ ਜੀ।
ਸਰ ਮੋਰਿੰਡੇ ਦੇ ਵਿੱਚ ਪਹੁੰਚੋ ਬਾਈਪਾਸ ਤੇ।
ਹਾਂਜੀ, ਮੇਨ ਲੁਧਿਆਣਾ ਹਾਈਵੇ ਤੇ। ਆ ਦੇਖੋ ਜੀ, ਉਹ ਤੋਂ ਬਾਅਦ ਅਗਲੀ ਡੇਰੀ ਚੈੱਕ ਕਰੋ ਜੀ, ਕਰੇਬ ਦੇ ਉੱਤੇ ਕਦੇ ਅੰਬੀ ਵਾਲਾ ਸੂਟ ਲੈਣਾ, ਮਾਰਕੀਟ ਵਿਕਦਾ ਜੀ ਬਾਰਾਂ ਸੌ ਤੇਰਾਂ ਸੌ ਰੁਪਏ ਦਾ, ਠੀਕ ਹੈ ਜੀ।
ਹੂੰ
ਆਪਾਂ ਨੇ ਸੂਟ ਦੇਣਾ ਜੀ ਤਿੰਨ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ, ਤਿੰਨ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ।
ਤਿੰਨ ਸੌ ਪਚਾਨਵੇਂ ਰੁਪਏ ਦੇ ਰੇਂਜ
ਸਾਰਾ ਚੈੱਕ ਕਰਾਓ ਜੀ, ਹੈਂਡ ਵਰਕ ਦਾ ਕੰਮ, ਦੁਪੱਟਾ ਮਿਲਣਾ, ਵਰਕ ਕੀਤਾ, ਰੇਟ ਕਰ ਦਿੱਤਾ ਜੀ ਤਿੰਨ ਸੌ ਪਚਾਨਵੇਂ ਰੁਪਏ।
ਹੈ। ਲੱਗਦਾ ਵੀ ਮਹਿੰਗਾ ਸੂਟ ਹੈ ਨਾ, ਇੱਕ ਡਿਮਾਂਡ ਦੀ ਗੱਲ ਕਰੀ ਸੂਟ ਦੀ।
ਬਹੁਤ ਬਹੁਤ ਦੇਖੋ, ਆ ਦੇਖੋ ਜੀ ਵੀ ਨੈਕ ਵਾਲੇ ਡਿਜ਼ਾਈਨ ਵੀ ਫੁੱਲ ਕੁਆਂਟੀਟੀ 'ਚ ਮਾਲ ਚੱਕੇ ਪਏ। ਦੇਖੋ ਵੀ ਨੈਕ ਵਾਲੀ ਰਹਿਣੀ ਹੈ ਸ਼ਰਟ ਨੈਕ ਦੇ ਉੱਤੇ, ਬਾਟਮ ਮਿਲੇਗੀ ਪਿਓਰ ਕਰੇਬ ਦੀ, ਤਿੰਨ ਮੀਟਰ ਵਰਕ ਕੀਤੀ ਪਈ, ਦੁਪੱਟਾ ਮਿਲੇਗਾ ਜੀ ਨਾਲ ਤੁਹਾਨੂੰ ਚਨੌਨ ਦਾ, ਠੀਕ ਹੈ ਜੀ।
ਹੂੰ ਹੂੰ
ਇਹ ਕਰੋ ਜੀ ਚੈੱਕ, ਚਨੌਨ ਦੇ ਦੁਪੱਟੇ ਦੇ ਨਾਲ ਮਾਰਕੀਟ ਰੇਟ ਹੈਗਾ ਅੱਠ ਸੌ ਨੌ ਸੌ, ਆਪਾਂ ਨੇ ਸੂਟ ਦੇਣਾ ਜੀ ਤਿੰਨ ਸੌ ਨੜਿਨਵੇਂ ਰੁਪਏ 'ਚ, ਤਿੰਨ ਸੌ ਨੜਿਨਵੇਂ ਦੀ ਰੇਂਜ 'ਚ ਇਦਾਂ ਦੇ boutique ਵਾਲੇ ਸੂਟ ਲੈ।
ਹੂੰ ਤਿੰਨ ਸੌ ਨੜਿਨਵੇਂ ਦੇ ਵਿੱਚ।
ਆ ਦੇਖੋ ਜੀ ਇਸ ਤਰ੍ਹਾਂ ਦੇ ਫੈਂਸੀ ਫੈਂਸੀ ਡਿਜ਼ਾਈਨ
ਹੂੰ ਜਿੱਦਾਂ ਬਾਈ ਪਾਰਟੀ ਵੇਅਰ ਸੂਟ ਵੀ ਹੁੰਦੇ ਆਪਣੇ ਕੋਲ।
ਸਾਰੇ ਮਿਲ ਜਾਣਗੇ ਵੀਰ ਜੀ, ਪਾਰਟੀ ਵੇਅਰ ਲਓ ਜਿਹੜੇ ਮਰਜ਼ੀ ਲਓ। ਆ ਕਰੋ ਜੀ ਚੈੱਕ, ਆ ਕਰੇਬ ਦਾ ਸੂਟ ਦੇਖੋ ਜੀ ਇਧਰ, ਪਿਓਰ ਕਰੇਬ ਦੇ ਉੱਤੇ ਆ ਲਓ ਜੀ ਵਰਕ ਕੀਤੇ ਪਏ, ਇਸ ਤਰ੍ਹਾਂ ਦੇ ਫਰੰਟ ਰਹਿਣੇ ਆ ਪੂਰੇ ਜਾਲ। ਆ ਲਓ ਜੀ ਦੁਪੱਟੇ ਮਿਲਣੇ ਆ ਨਾਲ ਪਿਓਰ ਚਨੌਨ ਦੇ, ਇਸ ਤਰ੍ਹਾਂ ਦੇ ਢਾਈ ਢਾਈ ਮੀਟਰ ਕੱਟਦੇ, ਸਾਢੇ ਚਾਰ ਸੌ ਰੁਪਏ ਦੀ ਰੇਂਜ 'ਚ ਦੇਖੋ ਜੀ, ਚਾਰ ਸੌ ਪੰਜਾਹ ਰੁਪਏ ਦੀ ਰੇਂਜ 'ਚ ਜਿੰਨੀ ਮਰਜ਼ੀ ਕੁਆਂਟੀਟੀ ਲੈ ਲਓ ਜੀ।
ਹੂੰ ਸਾਢੇ ਚਾਰ ਸੌ ਰੁਪਏ ਦੀ ਰੇਂਜ।
ਆ ਲਓ
ਠੀਕ ਹੈ, ਤੇ ਪਹੁੰਚੋ ਲਗਾਤਾਰ। ਬਾਈ ਕਹਿੰਦਾ ਮੋਰਿੰਡੇ ਦੇ ਵਿੱਚ ਐਸਕੇ ਟੈਕਸਟਾਈਲ ਵਾਲਿਆਂ ਦੇ ਵੱਡੀ ਸੇਲ ਲੱਗੀ ਹੋਈ ਹੈ ਲੋਹੜੀ ਤੱਕ, ਮਤਲਬ ਕਿ ਸੂਟਾਂ ਦੀ ਸਟਾਕ ਕਲੀਅਰੈਂਸ ਬੰਪਰ ਸੇਲ ਹੈ ਨਵੇਂ ਸਾਲ ਅਤੇ ਲੋਹੜੀ ਨੂੰ ਲੈ ਕੇ।
ਵੇਖ ਰਿਹਾ ਮੋਰਾਂ ਵਾਲਾ ਸੂਟ, ਮੋਰਾਂ ਵਾਲਾ ਦੇਖੋ ਮਾਰਕੀਟ ਰੇਟ ਹੈਗਾ ਪੰਦਰਾਂ ਸੌ ਸੋਲਾਂ ਸੌ ਰੁਪਏ। ਚੈੱਕ ਕਰੋ ਜੀ ਪਹਿਲਾਂ ਧਿਆਨ ਨਾਲ, ਪਿਓਰ ਕਰੇਬ ਦੇ ਉੱਤੇ ਮੋਰਾਂ ਵਾਲਾ ਡਿਜ਼ਾਈਨ। ਆ ਕਰੋ ਜੀ ਚੈੱਕ ਇੱਧਰ ਆ ਕੇ, ਸਾਰਾ ਫਰੰਟ ਦੇ ਉੱਤੇ ਹੈਂਡ ਵਰਕ ਤੇ ਨਾਲ ਬਾਜੂਆਂ ਤੇ ਵਰਕ ਤੇ ਨਾਲ ਦੇਖੋ ਜੀ ਬਾਟਮ ਤੇ ਵੀ ਵਰਕ, ਬਾਟਮ ਤੇ ਵੀ ਵਰਕ, ਬਾਜੂਆਂ ਤੇ ਵੀ ਵਰਕ ਆ।
ਹੂੰ
ਦੇਖੋ ਜੀ ਡਿਜ਼ਾਈਨ ਜਿੰਨੇ ਮਰਜ਼ੀ ਇਹ ਚ ਸੋਲੋ ਕਲਰ ਮੰਨਦੇ ਆ ਜੀ, ਫੁੱਲ ਕੁਆਂਟੀਟੀ ਦੇ ਵਿੱਚ ਦੁਪੱਟਾ ਮਿਲੇਗਾ ਨਾਲ ਪਿਓਰ ਚਨਾਉਣ ਦਾ।
ਬਾਈ ਡਿਜ਼ਾਈਨ ਕਿੰਨੇ ਕਿੰਨੇ ਕਲਰ ਸੂਟ ਦੇ ਵਿੱਚ? ਹੂੰ
ਆ ਕਰੋ ਜੀ ਚੈੱਕ, ਰੇਟ ਕੀ ਕਰ ਦਿੱਤਾ ਜੀ? ਅੱਠ ਸੌ ਰੁਪਏ ਦਾ ਸੂਟ, ਅੱਠ ਸੌ ਰੁਪਏ ਦਾ ਸੂਟ ਜਿਹੜਾ ਮਾਰਕੀਟ ਪੰਦਰਾਂ ਸੋਲਾਂ ਸੌ ਚ ਵਿਕਦਾ, ਆਪਾਂ ਨੇ ਦੇਣਾ ਸਿਰਫ ਅੱਠ ਸੌ ਰੁਪਏ ਦੀ ਰੇਂਜ 'ਚ।
ਸਿਰਫ ਅੱਠ ਸੌ ਰੁਪਏ ਦਾ।
ਆ ਕਲਰ ਚੈੱਕ ਕਰੋ ਜੀ ਕਿੰਨੇ ਸੋਹਣੇ ਸੋਹਣੇ ਰੰਗ ਹੈ ਤੇ ਆ ਲਓ ਕਲਰਾਂ ਦੀ ਕੋਈ ਸਾਰੇ ਕਲਰ ਇਸੀ ਚ ਆ ਜੀ।
ਆ ਸਾਰੇ ਕਲਰ ਇਹਦੇ ਵਿੱਚ।
ਮੋਰਾਂ ਵਾਲੇ ਚ ਦੇਖੋ ਜੀ, ਆ ਲਓ, ਜਿੰਨੇ ਮਰਜ਼ੀ ਕੁਆਂਟੀਟੀ ਲਓ। ਆ ਲਓ, ਸਿਰਫ ਅੱਠ ਸੌ ਰੁਪਏ ਦੀ ਰੇਂਜ ਦੇ ਵਿੱਚ ਮੋਰਾਂ ਵਾਲੇ ਸੂਟ। ਆ ਲਓ, ਡਿਜ਼ਾਈਨ ਮਿਲਣਗੇ ਦੋ। ਇੱਕ ਆ ਚੱਲ ਰਿਹਾ ਜੀ ਅੰਬੀ ਵਾਲਾ ਡਿਜ਼ਾਈਨ, ਇਹ ਵੀ ਇਸੀ ਚ ਹੈ।
ਹੂੰ
ਆ ਲਓ, ਇਹਦੇ ਵੀ ਬਾਜੂ ਦੇ ਪਹੁੰਚੇ ਦੋਨੇ ਆ। ਦੇਖੋ ਜੀ, ਇਹ ਕਰਾਓ ਚੈੱਕ ਜੀ। ਪ੍ਰੋਪਰ ਹੈਂਡ ਵਰਕ ਦੇ ਨਾਲ ਮੋਤੀ ਵਰਕ, ਦੁਪੱਟਾ ਮਿਲਣਾ ਨਾਲ ਪਿਓਰ ਚਨਾਉਣ ਦਾ, ਇਸ ਤਰ੍ਹਾਂ ਦਾ ਵਰਕ ਕੀਤਾ ਹੋਇਆ। ਲਓ, ਰੇਟ ਕੀ ਕਰ ਦਿੱਤਾ ਜੀ? ਸਿਰਫ ਅੱਠ ਸੌ ਰੁਪਏ ਦੀ ਰੇਂਜ 'ਚ।
ਸਿਰਫ ਅੱਠ ਸੌ ਰੁਪਏ ਦਾ।
ਅੱਠ ਸੌ ਰੁਪਏ, ਪੰਦਰਾਂ ਸੋਲਾਂ ਸੌ ਵਾਲੀਆਂ ਡਿਜ਼ਾਈਨਿੰਗ ਹੈ, ਸਿਰਫ ਅੱਠ ਸੌ ਰੁਪਏ ਦੀ ਰੇਂਜ ਦੇ ਵਿੱਚ। ਆ ਕਰੋ ਜੀ ਚੈੱਕ। ਕਹਿੰਦੇ ਪਿਓਰ ਜਾਮ ਦਾ ਸੂਟ ਲੈਣਾ ਬੁਟੀਕਾਂ ਵਾਲਾ, ਦੇਖੋ ਜੀ, ਪਿਓਰ ਜਾਮ ਨਾਲ ਪਿਓਰ ਜਾਮ। ਆ ਕਰਾਓ ਜੀ ਚੈੱਕ। ਬਾਜੂਆਂ ਦੇ ਵੀ ਵਰਕ ਰਹਿਣੇ ਆ, ਦੁਪੱਟੇ ਮਿਲਣੇ ਆ ਹਾਫ ਪਿਓਰ ਦੇ ਇਸ ਤਰ੍ਹਾਂ ਦੇ। ਆ ਲਓ ਜੀ, ਇਹ ਵੀ ਕਰ ਦਿੱਤਾ ਜੀ ਅੱਠ ਸੌ ਰੁਪਏ ਦਾ ਸੂਟ ਪਿਓਰ ਦੁਪੱਟੇ ਦੇ ਨਾਲ, ਅੱਠ ਸੌ ਰੁਪਏ ਦੀ ਰੇਂਜ ਚ। ਕੁਆਂਟੀਟੀ ਜਿੰਨੀ ਇੱਕ ਤੋਂ ਇੱਕ ਜੀ, ਇੱਕ ਤੋਂ ਇੱਕ।
ਇੱਕ ਤੇ ਇੱਕ ਸੂਟ ਪਏ ਨੇ ਕਹਿੰਦੇ ਆਪਣੇ ਕੋਲ,
ਆ ਕਰੋ ਜੀ ਚੈੱਕ। ਆ ਦੇਖੋ, ਮੋਰਾਂ ਵਾਲੇ 'ਚ ਤਾਂ ਫੁੱਲ ਬੜਾ ਫੁੱਲ ਕੁਆਂਟੀਟੀ ਆ। ਕਰੋ ਚੈੱਕ, ਜਿੰਨੀ ਮਰਜ਼ੀ ਕੁਆਂਟੀਟੀ ਲੈ ਲਓ, ਸਿਰਫ ਰੇਟ ਕਰ ਦਿੱਤਾ ਜੀ ਅੱਠ ਸੌ ਰੁਪਏ, ਅੱਠ ਸੌ ਰੁਪਏ ਦੀ ਰੇਂਜ ਦੇ ਵਿੱਚ।
ਸਿਰਫ ਅੱਠ ਸੌ ਰੁਪਏ। ਹੋਰ ਕਿਹੜੇ ਸੂਟ ਨੇ ਬਾਈ ਆਪਣੇ ਕੋਲ ਨਵੇਂ ਜਿਹੜੇ ਆਏ ਨੇ?
ਆ ਦੇਖੋ ਜੀ, ਫੈਂਸੀ ਕਹਿੰਦੇ ਸੂਟ ਲੈਣੇ, ਪਾਰਟੀ ਵੇਅਰ ਆ। ਦੇਖੋ ਜੀ ਇੱਧਰ ਵਿਸਕੋਸ ਔਰਗੰਜੇ ਦਾ ਸੂਟ ਸਾਰਾ ਹੈਂਡ ਵਰਕ ਦਾ, ਪੂਰਾ ਪ੍ਰੋਪਰ ਹੀ ਹੈਂਡ ਵਰਕ ਦਾ ਕੰਮ ਹੈ, ਚੈੱਕ ਕਰਾਓ।
ਬਾਈ ਐਨ ਸਿਰੇ ਵਾਲਾ ਸੂਟ ਆ ਕਹਿੰਦੇ।
ਪਿਓਰ ਪਾੜਾ ਸਿਲਕ ਦੀ ਰਹਿਣੀ ਆ ਬਾਟਮ ਨਾਲ।
ਹੂੰ
ਆ ਲਓ ਜੀ, ਦੁਪੱਟਾ ਮਿਲੇਗਾ ਤੁਹਾਨੂੰ ਇਸ ਦੇ ਨਾਲ ਹਾਫ ਪਿਓਰ ਦਾ। ਰੇਟ ਕਰ ਦਿੱਤਾ ਜੀ ਸਾਢੇ ਗਿਆਰਾਂ ਸੌ ਰੁਪਏ, ਗਿਆਰਾਂ ਸੌ ਪੰਜਾਹ ਰੁਪਏ ਦੀ ਰੇਂਜ 'ਚ ਜਿੰਨੀ ਮਰਜ਼ੀ ਕੁਆਂਟੀਟੀ ਲੈ ਜਾਓ।
ਗਿਆਰਾਂ ਸੌ, ਸਾਢੇ ਗਿਆਰਾਂ ਸੌ।
ਆ ਲਓ ਜੀ, ਕਹਿੰਦੇ ਫਰਕਾਬਾਦੀ ਸੂਟ ਲੈਣਾ ਜੀ, ਇਹ ਕਰੋ ਜੀ ਚੈੱਕ। ਮਾਰਕੀਟ ਰੇਟ ਹੈਗਾ ਜੀ ਅੱਠ ਹਜ਼ਾਰ, ਨੌ ਹਜ਼ਾਰ। ਆ ਚੈੱਕ ਕਰੋ ਜੀ, ਪੂਰਾ ਫਰਕਾਬਾਦੀ ਟੋਟਲੀ ਹੈਂਡ ਵਰਕ ਦਾ ਕੰਮ, ਬਾਜੂਆਂ ਦਾ ਵੀ ਕੰਮ ਰਹਿਣਾ ਤੇ ਉਹਦੇ ਬਾਅਦ ਬਾਟਮ ਵੀ ਮਿਲਣੀ ਆ ਪੂਰੀ ਹੈਵੀ, ਸਾਰਾ ਲਖਨਵੀ ਕੰਮ ਆ।
ਹੂੰ
ਦੁਪੱਟਾ ਮਿਲਣਾ ਜੀ ਪਿਓਰ ਚਨਾਉਣ ਦਾ।
ਖਾਸ ਬਾਈ ਚੋਇਸ ਦੇ ਉੱਪਰਲੇ ਕਿੰਨੇ ਸੂਟ ਵਗੈਰਾ ਇਹ?
ਆ ਲਓ ਜੀ, ਪਿਓਰ ਚਨਾਉਣ ਦਾ ਦੁਪੱਟਾ ਮਿਲਣਾ ਇਸ ਤਰ੍ਹਾਂ ਦਾ ਹੈਵੀ, ਤੇ ਰੇਟ ਕੀ ਕਰ ਦਿੱਤਾ ਜੀ? ਅਠਾਈ ਸੌ ਪਚਾਨਵੇਂ ਰੁਪਏ, ਅਠਾਈ ਸੌ ਪਚਾਨਵੇਂ ਰੁਪਏ ਦੇ ਰੇਂਜ 'ਚ ਫੋਰ ਸਾਈਡ ਦੁਪੱਟਾ ਮਿਲਣਾ, ਰੇਟ ਕਰ ਦਿੱਤਾ ਅਠਾਈ ਸੌ ਪਚਾਨਵੇਂ ਰੁਪਏ।
ਅਠਾਈ ਸੌ ਪਚਾਨਵੇਂ ਰੁਪਏ। ਹੂੰ
ਆ ਲਓ, ਉਸ ਤੋਂ ਬਾਅਦ ਇਸ ਤਰ੍ਹਾਂ ਦੀਆਂ ਫੋਟੋ ਵਾਲੇ ਡਿਜ਼ਾਈਨ ਦੇਖੋ ਜਿਹੜੇ ਆਰਡਰ ਦੇ ਤਿਆਰ ਕਰਾਉਂਦੇ ਆਪਾਂ, ਪਿਓਰ ਬਣਾ ਹਾਂ ਬਨਾਰਸੀ ਵੇਸ ਦੇ ਉੱਤੇ ਦੇਖੋ, ਨਾਲ ਪਿਓਰ ਦੀ ਬਾਟਮ, ਦੁਪੱਟਾ ਮਿਲਣਾ ਪਿਓਰ ਚਨਾਉਣ ਦਾ।
ਹੂੰ ਅੱਛਾ, ਆਰਡਰ ਤੇ ਤਿਆਰ ਹੁੰਦੇ ਬਾਈ ਇਹ?
ਰੇਟ ਕੀ ਕਰ ਦਿੱਤਾ ਜੀ? ਕੋਈ ਪੰਜ ਹਜ਼ਾਰ, ਕੋਈ ਛੇ ਹਜ਼ਾਰ ਨਹੀਂ, ਚੌਵੀ ਸੌ ਨੜਿਨਵੇਂ ਰੁਪਏ। ਦੇਖੋ ਜੀ, ਚੌਵੀ ਸੌ ਨੜਿਨਵੇਂ ਰੁਪਏ ਦੀ ਰੇਂਜ 'ਚ ਇਦਾਂ ਦੀਆਂ ਡਿਜ਼ਾਈਨਿੰਗਾਂ ਲੈਣ ਵਾਸਤੇ ਆ ਜਾਓ ਐਸ ਕੇ ਟੈਕਸ ਪੰਜ ਪੰਜ ਹਜ਼ਾਰ ਵਾਸਤੇ।
ਚੌਵੀ ਸੌ ਨੜਿਨਵੇਂ ਰੁਪਏ। ਮਤਲਬ ਮਾਰਕੀਟ 'ਚ ਪੰਜ ਪੰਜ ਹਜ਼ਾਰ ਰੁਪਏ ਰੇਟ ਹੈ ਸੂਟ ਦਾ।
ਆ ਦੇਖੋ ਜੀ, ਆ ਦੇਖੋ, ਦੁਬਾਰਾ ਸਟਾਕ ਫੇਰ ਰੈਡੀ ਹੋ ਗਿਆ। ਬਿਲਬੋਰਡ ਤੱਕ ਦਿਖਾਇਆ ਸੀਗਾ ਤੁਹਾਨੂੰ, ਪੰਜ ਸੌ ਪਝੱਤਰ ਰੁਪਏ ਦੀ ਰੇਂਜ 'ਚ ਆ।
ਹੂੰ ਨਾ ਤਾਂ ਬਾਈ ਡਿਮਾਂਡ ਬਹੁਤ ਵੈਲਵਟ ਦੀ,
ਦੇਖੋ ਭਾਜੀ, ਬਹੁਤ ਡਿਮਾਂਡ ਆ ਜੀ। ਪਹਿਲਾਂ ਸਟਾਕ ਖਤਮ ਹੋ ਗਿਆ ਸੀਗਾ, ਰਾਤੀ ਉਤਰਿਆ, ਫਿਰ ਹਜ਼ਾਰ ਪੀਸ ਆਰਡਰ ਕਰਾਇਆ ਦੁਬਾਰਾ। ਦੇਖੋ ਜੀ, ਸਾਰਾ ਵਰਕ ਕੀਤਾ ਪਿਆ, ਬਾਜੂਆਂ ਦੇ ਵਰਕ, ਬਣਿਆ ਬਣਾਇਆ ਸਟਿਚ ਕੀਤਾ ਹੋਇਆ ਸੂਟ ਜੀ, ਪੰਦਰਾਂ ਸੋਲਾਂ ਸੌ ਵਾਲੀ ਡਿਜ਼ਾਈਨਿੰਗ ਆ।
ਮਤਲਬ ਇਹਨਾਂ ਨੇ ਬਣਿਆ ਬਣਾਇਆ ਸੂਟ ਹੈ।
ਕਰੋ ਜੀ ਚੈੱਕ, ਦੁਪੱਟਾ ਮਿਲਣਾ ਇਸ ਤਰ੍ਹਾਂ ਦਾ ਵਰਕ ਕੀਤਾ ਪਿਆ ਤੇ ਰੇਟ ਕੀ ਕਰ ਦਿੱਤਾ ਵੀਰ ਜੀ?
ਹੂੰ
ਪੰਜ ਸੌ ਪਝੱਤਰ ਰੁਪਏ ਦੀ ਰੇਂਜ 'ਚ।
ਪੰਜ ਸੌ ਪਚੱਤਰ ਰੁਪਏ ਦੇ ਰੇਟ,
ਉਹਦੇ ਬਾਅਦ ਦੇਖੋ ਕੈਸ਼ਮੀਰ ਲੋਨ ਚੈੱਕ, ਪਿਓਰ ਗਰਮ, ਪੂਰਾ ਭੰਡਾਰ, ਜਿੰਨਾ ਮਰਜ਼ੀ ਕਟਾ ਕੇ ਲੈ ਜਾਓ, ਇੱਕ ਇੱਕ ਲੈ ਜਾਓ, ਦੋ ਦੋ ਲੈ ਜਾਓ।
ਪੂਰਾ ਭੰਡਾਰ ਲੱਗੇ ਹੋਏ ਨੇ। ਹਾਂ, ਚਾਹੇ ਥਾਂ ਲੈ ਜਾਓ।
ਇੱਕ ਸੌ ਪੱਚੀ ਰੁਪਏ ਦਾ ਸੂਟ ਜੀ। ਜੇ ਥਾਨ ਲੈ ਜਾਓ, ਪੰਜ ਸੌ ਦੇ ਚਾਰ ਸੂਟ ਦੇਣੇ ਆ ਪਿਓਰ ਗਰਮ ਵਿੰਟਰ ਦੇ।
ਠੀਕ ਹੈ ਬਾਈ, ਆ ਪੈਕ ਵੀ ਪਏ ਨੇ ਜਿਹੜੇ ਆਪਣੇ ਕੋਲ ਸੂਟ ਵਗੈਰਾ, ਜਿਹੜੇ ਸਮਾਨ ਪਿਆ ਸਾਰਾ ਪੈਕ ਪਿਆ।
ਆ ਲਓ ਜੀ, ਸਾਰੇ ਸਾਰੇ ਪੈਕ ਜੀ, ਪਾਰਸਲਾਂ ਦੀ ਕੁਆਂਟੀਟੀ ਹੁੰਦੀ ਹੈ ਜੀ। ਜਿਵੇਂ ਮੈਂ ਤੁਹਾਨੂੰ ਦਿਖਾਇਆ ਇੱਧਰ
ਲੱਗਦਾ ਇੱਧਰ ਵੀ ਪੂਰੇ ਮਤਲਬ ਕਿ ਦੇਖੇ ਜਾ ਰਹੇ ਸੂਟ ਵਗੈਰਾ।
ਉਹ ਆ ਕੁਆਂਟੀਟੀ ਆਈ ਪਈ ਆ, ਜਿਵੇਂ ਤੁਹਾਨੂੰ ਪਹਿਲਾਂ ਵੈਲਵਟ ਦਿਖਾਈ ਹੈ ਬਾਹਰ ਇੱਕ ਸੌ ਪਝੱਤਰ ਰੁਪਏ ਦੀ ਰੇਂਜ 'ਚ ਵੀ।
ਹੂੰ
ਐ ਨਹੀਂ ਕੋਈ ਵੀ ਦਸ ਵੀਹ ਸੂਟ ਰੱਖ ਕੇ ਵੀਡੀਓ ਪਾਤੀ ਵੀ।
ਹਾਂ ਹਾਂ ਜਿੰਨੇ ਮਰਜ਼ੀ ਲੈ ਜਾਓ।
ਆਪਣਾ ਹੈਗਾ ਮੇਨ ਕੰਮ ਹੈਗਾ ਹੋਲਸੇਲ ਦਾ, ਜਿੰਨੇ ਮਰਜ਼ੀ ਆ।
ਮੈਂ ਕਹਿੰਦਾ
ਦੇਖੋ ਜੀ, ਮਾਰਕੀਟ ਵਿਕ ਰਿਹਾ ਸਾਢੇ ਤਿੰਨ ਸੌ ਦਾ ਇੱਕ, ਆਪਾਂ ਨੇ ਸਾਢੇ ਤਿੰਨ ਸੌ ਚ ਦੇਣੇ ਆ ਦੋ ਸੂਟ।
ਹਾਂ
ਆ ਲਓ, ਜਿੰਨਾ ਮਰਜ਼ੀ ਲੈ ਜਾਓ, ਜਿੰਨੀ ਮਰਜ਼ੀ ਕੁਆਂਟੀਟੀ ਲੈ ਜਾਓ ਜੀ, ਕੋਈ ਘਾਟਾ ਨਹੀਂ, ਜਿੰਨਾ ਮਰਜ਼ੀ ਸਟਾਕ ਜੀ।
ਹਾਂ ਕੋਈ ਘਾਟਾ ਨਹੀਂ, ਉਹਦੇ ਵੱਧ ਹੀ ਆ।
ਕਰੋ ਚੈੱਕ ਇੱਧਰ ਆ ਲਓ, ਜਿੰਨਾ ਮਰਜ਼ੀ ਜਿੰਨਾ ਮਰਜ਼ੀ ਸੂਟੇ ਸੂਟ ਨਿਕਲਣਾ ਹੀ ਸੂਟੇ ਸੂਟ।
ਮਤਲਬ ਜਿੱਧਰ ਜਿੱਧਰ ਮਰਜ਼ੀ ਪਾੜ ਲਓ, ਬਸ ਸੂਟ ਹੀ ਨਿਕਲਣਾ ਆ।
ਉਸ ਤੋਂ ਬਾਅਦ ਦੇਖੋ ਵੀਰੇ, ਇੱਕ ਡਿਜ਼ਾਈਨਿੰਗ ਹੋਰ ਤਿਆਰ ਕਰਵਾਈ ਆ।
ਹੋਰ ਕਿਹੜਾ ਭਾਈ ਨਵਾਂ ਆਇਆ?
ਆ ਦੇਖੋ, ਤੁਹਾਨੂੰ ਸੋ ਦਿਖਾਇਆ ਨਾ ਸਟਾਕ ਆਪਾਂ ਨੇ ਪਿਓਰ ਵੀ ਨੈਕ ਵਾਲੇ ਬਨਾਰਸੀ ਦੁਪੱਟੇ ਦੇ ਨਾਲ ਤਿੰਨ ਸੌ ਨੜਿੰਨਵੇਂ ਰੁਪਏ ਚ।
ਹਾਂਜੀ ਹਾਂਜੀ। ਹੂੰ
ਦੇਖੋ ਸਟਾਕ ਕਿੰਨਾ ਵੀ, ਸਟਾਕ ਦੀ ਕੋਈ ਕਮੀ ਨਹੀਂ। ਇੱਕੋ ਦੁਕਾਨ ਆ ਮੋਰਿੰਡੇ ਸ਼ਹਿਰ ਦੇ ਵਿੱਚ, ਐਸਕੇ ਟੈਕਸਟਾਈਲ।
ਦਿਨ ਰਹਿ ਗਏ ਥੋੜੇ ਤੇ ਜਲਦੀ ਪਹੁੰਚੋ।
ਥੋੜੇ ਬਾਅਦ ਜਲਦੀ ਤੋਂ ਜਲਦੀ ਆ ਜਾਓ, ਇਦਾਂ ਦੇ ਬੁਟੀਕਾਂ ਵਾਲੇ ਸੂਟ ਲਿਆਉਣ ਵਾਸਤੇ ਆ ਜਾਓ S K textile Morinda, main Ludhiana highway, opposite Raj Mahal palace.
ਤਾਂ ਵੀ ਕੋਈ ਫਾਇਦੇ ਕਰ ਰਹੇ ਹੋ?
ਹਲੋ, ਭਾਈਆਂ ਲਈ ਵੀ ਦੇਖੋ ਜੀ ਕੁੜਤੇ ਪਜਾਮੇ, ਪਿਓਰ ਵਿੰਟਰ ਸਰਦੀਆਂ ਦੇ ਕੁੜਤੇ ਪਜਾਮੇ। ਆ ਲਓ, ਜਿਹੜਾ ਮਾਰਕੀਟ ਵਿਕ ਰਿਹਾ ਜੀ ਇੱਕ ਹਜ਼ਾਰ ਪੰਜਾਹ ਰੁਪਏ ਦਾ ਇੱਕ, ਆਪਾਂ ਨੇ ਦੇਣੇ ਆ ਇੱਕ ਹਜ਼ਾਰ ਪੰਜਾਹ ਰੁਪਏ ਦੇ ਤਿੰਨ ਕੁੜਤੇ ਪਜਾਮੇ।
ਹੂੰ
ਆ ਲਓ, ਤਿੰਨ ਕੁੜਤੇ ਪਜਾਮੇ ਦੇਖੋ ਜੀ, ਪਿਓਰ ਗਰਮ ਦੇ ਵਿੱਚ।
ਤਿੰਨ ਕੁੜਤੇ ਪਜਾਮੇ।
ਦੇਖੋ, ਚੈੱਕ ਕਰਾਓ ਜੀ ਕਸਟਮਰ ਨੂੰ, ਪਿਓਰ ਗਰਮ ਵਿੰਟਰ ਦੀ ਡਿਜ਼ਾਈਨਿੰਗ ਕੁੜਤੇ ਪਜਾਮੇ ਇੱਕ ਹਜ਼ਾਰ ਪੰਜਾਹ ਰੁਪਏ ਦੇ ਤਿੰਨ ਆ।
ਹੂੰ
ਦੇਖੋ ਜੀ, ਕਲਰ ਚਾਰਟ ਚੈੱਕ ਕਰੋ,
ਕਲਰ ਕਿੰਨੇ ਕਿੰਨੇ ਬਾਈ? ਲੱਗਦਾ ਕਲਰ ਬਹੁਤ ਨੇ ਆਪਣੇ ਕੋਲ।
ਅਲੱਗ ਵਾਧੂ ਕਲਰ ਹੈ ਜੀ, ਬਹੁਤ ਕੁਆਂਟੀਟੀ ਆ। ਜੇ ਲੈ ਜਾਓ ਸਰਦੀਆਂ ਵਾਲਾ, ਜੇ ਲੈ ਜਾਓ ਸਰਦੀ ਵਾਲਾ, ਜੇ ਲੈ ਜਾਓ ਗਰਮੀ ਵਾਲਾ, ਸਿਰਫ ਇੱਕ ਹਜ਼ਾਰ ਪੰਜਾਹ ਰੁਪਏ ਦੇ ਮਿਲਣੇ ਆ ਤਿੰਨ ਕੁੜਤੇ ਪਜਾਮੇ।
ਹਾਂਜੀ। ਹੂੰ
ਆ ਚੈੱਕ ਕਰਾਓ ਜੀ, ਕੁਆਂਟੀਟੀ ਕਿੰਨੀ ਆਈ ਪਈ ਆ। ਜਿੰਨੇ ਮਰਜ਼ੀ ਕਟਾ ਕਟਾ ਕੇ ਲੈ ਜਾਓ, ਐ ਨੀ ਵੀ ਇੱਕੋ ਰੰਗ ਦੇ ਲੈਣੇ ਆ, ਅਲੱਗ-ਅਲੱਗ ਰੰਗ ਲੈ ਲਓ।
ਹੂੰ
ਇੱਕ ਹਜ਼ਾਰ ਪੰਜਾਹ ਦੇ ਤਿੰਨ ਕੁੜਤੇ ਪਜਾਮੇ, ਆਪਣੀ ਮਨਪਸੰਦ ਦੇ ਮਰਜ਼ੀ ਦੇ ਜਿਹੜੇ ਮਰਜ਼ੀ ਲੈ ਜਾਓ ਜੀ।
ਤੁਹਾਡੀ ਮਰਜ਼ੀ, ਤੁਸੀਂ ਇੱਥੇ ਦੇਖਣਾ ਆਣ ਕੇ।
ਆ ਚੈੱਕ ਕਰੋ ਜੀ, ਜੇ ਲਓ ਗੀਜਾ ਕਾਟਨ ਦਾ ਕੁੜਤਾ ਪਜਾਮਾ ਲਓ, ਜਿਹੜਾ ਬਾਜ਼ਾਰ ਦੇ ਵਿੱਚ ਇੱਕ ਹਜ਼ਾਰ ਪੰਜਾਹ ਦਾ ਵਿਕਦਾ, ਇਹ ਵੀ ਸੇਮ ਰੇਟ ਆ ਲਓ।
ਹੂੰ ਹੂੰ
ਜੇ ਲੈਣਾ ਵਾਈਟ, ਵਾਈਟ ਵੀ ਸੇਮ ਰੇਟ ਦੇ ਵਿੱਚ, ਜਿਹੜੇ ਮਰਜ਼ੀ ਕਲਰ ਲੈ ਲਓ, ਜਿਹੜੇ ਮਰਜ਼ੀ ਲੈ ਲਓ ਜੀ, ਛਾਂਟ ਕੇ ਲੈ ਜਾਓ।
ਹੂੰ ਮਤਲਬ ਕਿ ਵਾਈਟ, ਬਲੈਕ, ਜਿਹੜੇ ਮਰਜ਼ੀ ਰੰਗ ਦੇ ਲੈ ਲਓ।
ਇੱਕ ਹਜ਼ਾਰ ਪੰਜਾਹ ਰੁਪਏ ਦੇ ਤਿੰਨ ਕੁੜਤੇ ਪਜਾਮੇ।